ਪੇਸ਼ ਹੈ ਕਹਾਣੀ ਕਰਿਸ਼ਮਾ। ਕੁਝ ਕੁ ਸਾਲ ਪੁਰਾਣੀ ਘਟਨਾ ਹੈ। ਉਹਨਾਂ ਦਿਨਾਂ 'ਚ ਮੈਂ ਪੂਨਾ ਰਹਿੰਦੀ ਸੀ, ਪਰ ਸਾਲ 'ਚ ਇੱਕ ਵਾਰ ਅਲੀਗੜ੍ਹ ਵੀ ਆਉਂਦੀ ਸੀ। ਇੱਕ ਦਿਨ ਮੈਂ ਅਚਾਨਕ ਅਲੀਗੜ੍ਹ ਗੁਰਦੁਆਰੇ ਸਾਹਿਬ ਗਈ। ਬੜੀ ਭੀੜ ਜਮ੍ਹਾਂ ਸੀ। ਮੈਂ ਕਿਸੇ ਤੋਂ ਪੁੱਛਿਆ, ਕੀ ਹੋਇਆ? ਉਹਨਾਂ ਦੱਸਿਆ, ਭਾਈ ਜੀ ਦਾ ਬੇਟਾ ਜੋ ਦਸਾਂ ਸਾਲਾਂ ਦਾ ਹੈ, ਪਿਛਲੇ ਇੱਕ ਮਹੀਨੇ ਤੋਂ ਬਹੁਤ ਬਿਮਾਰ ਹੈ। ਡਾਕਟਰਾਂ ਨੇ ਉਹਨੂੰ ਦਿੱਲੀ ਲਿਜਾਉਣ ਲਈ ਕਿਹਾ, ਪਰ ਉਹ ਗਰੀਬ ਨੇ, ਸੋ ਉਹਨਾਂ ਨੂੰ ਸਾਰੇ ਪੈਸੇ ਇਕੱਠੇ ਕਰਕੇ ਦੇ ਰਹੇ ਨੇ। ਮੈਂ ਬੱਚੇ ਨੂੰ ਦੇਖਣ ਲਈ ਅੰਦਰ ਗਈ। ਬੱਚਾ ਮੰਜੀ ਤੇ ਬੇਸੁੱਧ ਲੇਟਿਆ ਹੋਇਆ ਸੀ। ਉਹਦੇ ਅੰਦਰ ਤਾਂ ਪਾਣੀ ਵੀ ਨਹੀਂ ਸੀ ਜਾ ਰਿਹਾ। ਮੈਂ ਉਹਦੇ ਮਾਤਾ-ਪਿਤਾ ਨੂੰ ਪੁੱਛਿਆ, ਜੇਕਰ ਉਹ ਕਹਿਣ ਤਾਂ ਮੈਂ ਹੋਮਿਓਪੈਥਿਕ ਦਵਾਈ ਦੇ ਸਕਦੀ ਹਾਂ, ਕਿਉਂਕਿ ਮੈਂ ਇੱਕ ਹੋਮਿਓਪੈਥਿਕ ਡਾਕਟਰ ਹਾਂ। ਉਹਨਾਂ ਕਿਹਾ, ਠੀਕ ਹੈ। ਮੈਂ ਬਾਜ਼ਾਰ ਤੋਂ ਦਵਾਈ ਲਈ ਤੇ ਵਾਪਸ ਗੁਰਦੁਆਰੇ ਆ ਗਈ। ਮੈਂ ਬੱਚੇ ਦੇ ਮੂੰਹ 'ਚ ਦਵਾਈ ਪਾਈ, ਨਾਲ ਹੀ ਉਸਦੇ ਮਾਤਾ-ਪਿਤਾ ਨੂੰ ਕਿਹਾ ਕਿ ਅੱਧੇ ਘੰਟੇ ਬਾਅਦ ਉੱਠ ਕੇ ਕਹੇਗਾ ਮੈਨੂੰ ਭੁੱਖ ਲੱਗੀ ਹੈ, ਤੁਸੀਂ ਖਿਚੜੀ ਬਣਾ ਲੈਣਾ। ਉਹਨਾਂ ਕਿਹਾ ਕਿ ਇਹਦੇ ਅੰਦਰ ਤਾਂ ਪਾਣੀ ਵੀ ਨਹੀਂ ਜਾ ਰਿਹਾ, ਖਿਚੜੀ ਕਿਵੇਂ ਖਾਏਗਾ? ਮੈਂ ਕਿਹਾ, ਜਿੱਦਾਂ ਮੈਂ ਕਹਿ ਰਹੀ ਹਾਂ ਉੱਦਾਂ ਹੀ ਕਰਨਾ। ਉਹਨਾਂ ਕਿਹਾ, ਠੀਕ ਹੈ। ਅਗਲੇ ਦਿਨ ਆਉਣ ਦਾ ਵਾਅਦਾ ਕਰਕੇ ਮੈਂ ਆਪਣੇ ਘਰ ਆ ਗਈ। ਦੂਜੇ ਦਿਨ ਸਵੇਰੇ ਦਸ ਕੁ ਵਜੇ ਮੈਂ ਗੁਰਦੁਆਰਾ ਸਾਹਿਬ ਗਈ। ਅਜੇ ਅੰਦਰ ਵੜੀ ਸੀ ਕਿ ਉਹ ਬੱਚਾ ਦੂਰੋਂ ਦੌੜਦਾ ਹੋਇਆ ਆਇਆ। ਉਹਨੇ ਮੇਰੇ ਪੈਰ ਛੂਏ। ਮੈਂ ਉਹਨੂੰ ਨਹੀਂ ਪਛਾਣਿਆ। ਮੈਂ ਪੁੱਛਿਆ ਕਿ ਬੇਟਾ ਤੂੰ ਕੌਣ ਆ? ਉਹਨੇ ਦੱਸਿਆ ਕਿ ਜਿਹਨੂੰ ਤੁਸੀਂ ਕੱਲ੍ਹ ਦਵਾਈ ਖਿਲਾਈ ਸੀ। ਉਹਦੇ ਮਾਤਾ-ਪਿਤਾ ਦੂਰੋਂ ਦੇਖ ਰਹੇ ਸੀ। ਉਹ ਆਪਣੇ ਮਾਤਾ-ਪਿਤਾ ਕੋਲ ਮੈਨੂੰ ਲੈ ਗਿਆ। ਮੇਰੇ ਪੈਰਾਂ 'ਚ ਡਿੱਗ ਕੇ ਤੇ ਕਹਿਣ ਲੱਗੇ, ਤੁਸੀਂ ਸਾਡੇ ਬੱਚੇ ਨੂੰ ਨਵੀਂ ਜ਼ਿੰਦਗੀ ਦੇ ਕੇ ਕਰਿਸ਼ਮਾ ਕੀਤਾ। ਸਾਡਾ ਬੇਟਾ ਤੇ ਅੱਧੇ ਘੰਟੇ 'ਚ ਹੀ ਠੀਕ ਹੋ ਗਿਆ ਸੀ। ਸੁਣ ਕੇ ਮੈਂ ਬੜੀ ਹੈਰਾਨ ਹੋਈ, ਕਿਉਂਕਿ ਇਹ ਸੱਚੀ ਕਿਸੇ ਕਰਿਸ਼ਮੇ ਤੋਂ ਘੱਟ ਨਹੀਂ ਸੀ। ਮੈਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਜਿਨ੍ਹਾਂ ਨੇ ਕਿਸੇ ਦੇ ਬੱਚੇ ਦੀ ਜਾਨ ਬਚਾਈ।